ਅਕਾਲ ਜੀ। ਅੱਜ ਅਸੀਂ ਤੁਹਾਡੇ ਵਾਸਤੇ ਬਹੁਤ ਸੋਹਣੇ ਸੋਹਣੇ, ਜਿਵੇਂ ਅੱਜ ਅੱਗੇ ਅੱਗੇ ਤੀਆਂ ਚੱਲ ਰਹੀਆਂ, ਕਿਸੇ ਨੇ ਤੀਆਂ ਦਾ ਫੰਕਸ਼ਨ ਕਰਨਾ, ਬਹੁਤ ਸੋਹਣੇ ਸੋਹਣੇ ਪਾਰਟੀ ਵੇਅਰ ਸੂਟ ਲੈ ਕੇ ਆਏ ਆ। ਕਲਰ ਵੀ ਬਹੁਤ ਸੋਹਣੇ ਸੋਹਣੇ ਆ ਜੀ। ਸਭ ਤੋਂ ਪਹਿਲਾਂ ਜੇ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ ਤਾਂ ਜ਼ਰੂਰ ਸਬਸਕ੍ਰਾਈਬ ਕਰਿਓ, ਕਿਉਂਕਿ ਆਉਣ ਵਾਲੇ ਵੀਡੀਓ ਦੀ ਅਪਡੇਟ ਤੁਹਾਡੇ ਤੱਕ ਪਹੁੰਚਦੀ ਰਹੇ। ਸੂਟ ਜੀ ਬਹੁਤ ਸੋਹਣੇ ਸੋਹਣੇ ਅਸੀਂ ਰੈਡੀ ਕਰਾਏ ਆ ਫੰਕਸ਼ਨਾਂ ਦੇ ਹਿਸਾਬ ਨਾਲ। ਕਿਸੇ ਮੇਰੀ ਭੈਣ ਨੂੰ ਜ਼ਰੂਰਤ ਹੋਵੇ ਤਾਂ ਸਾਤੋਂ ਬਾਏ ਕਰ ਸਕਦੀ ਹੈ ਜੀ। ਸਭ ਤੋਂ ਪਹਿਲਾ ਸੂਟ ਦੇਖੋ ਜੀ, ਰੈੱਡ ਕਲਰ ਦਾ ਸੂਟ ਹੈ ਜੀ, ਫੁਲਕਾਰੀ ਸ਼ਰਟ ਹੈ ਜੀ। ਇਹ ਫਰੰਟ ਦੇਖੋ ਜੀ ਸ਼ਰਟ ਦਾ, ਫੁਲਕਾਰੀ ਦੀ ਸਾਰਾ ਵਰਕ ਹੋਇਆ ਹੋਇਆ, ਹੈਂਡ ਵਰਕ ਹੋਇਆ ਹੋਇਆ ਸਾਰਾ ਜੀ। ਦੇਖੋ, ਚੈੱਕ ਕਰੋ ਜੀ। ਬੈਕ ਪੱਲਾ ਤੁਹਾਨੂੰ ਪਲੇਨ ਮਿਲੂਗਾ ਜੀ, ਬੈਕ ਪੱਲਾ ਤੁਹਾਨੂੰ ਪਲੇਨ ਮਿਲੂਗਾ ਜੀ। ਇਹਦੇ ਨਾਲ ਤੁਹਾਨੂੰ ਯੈਲੋ ਕਲਰ ਦਾ ਕੰਟਰਾਸਟ ਕਰਿਆ ਹੋਇਆ ਜੀ। ਬਾਟਮ ਤੇ ਵੀ ਤੁਹਾਨੂੰ ਵਰਕ ਮਿਲੂਗਾ ਜੀ। ਵਰਕ ਜੀ ਅਸੀਂ ਐਦਾਂ ਤਿਆਰ ਕਰਿਆ ਜੀ, ਇਹਦਾ ਤੁਸੀਂ ਪਲਾਜੋ ਵੀ ਬਣਾ ਸਕਦੇ ਆ ਤੇ ਸਲਵਾਰ ਵੀ ਬਣਾ ਸਕਦੇ ਆ, ਕੁਛ ਵੀ ਬਣਾ ਸਕਦੇ ਆ। ਦੇਖੋ ਜੀ, ਤੁਹਾਨੂੰ ਚੈੱਕ ਕਰਾਈਏ ਬਾਟਮ ਇਹਦੀ। ਤੁਸੀਂ ਸਰਾਰਾ, ਗਰਾਰਾ, ਜਿਵੇਂ ਅੱਜ ਕੱਲ੍ਹ ਸ਼ਾਰਟ ਸ਼ਰਟ ਰੱਖ ਕੇ ਸਕਰਟ ਬਣਾਉਂਦੇ ਆ, ਉਹ ਵੀ ਬਣ ਜੂਗੀ ਜੀ। ਤੁਸੀਂ ਜਿਵੇਂ ਮਰਜ਼ੀ, ਅਸੀਂ ਐਦਾਂ ਹੀ ਇਹ ਰੈਡੀ ਕਰੀ ਆ। ਐਦਾਂ ਨਹੀਂ ਵੀ ਇਹਦੀ ਇਕੱਲੀ ਸਲਵਾਰ ਹੀ ਬਣਨੀ ਆ, ਐਦਾਂ ਇਹਦੀ ਸਕਰਟ ਵੀ ਬਣਾ ਸਕਦੇ ਆ, ਪਲਾਜੋ ਵੀ ਬਣਾ ਸਕਦੇ ਆ, ਸਰਾਰਾ, ਗਰਾਰਾ ਜੋ ਮਰਜ਼ੀ ਬਣਾਓ ਜੀ। ਕੱਪੜਾ ਚੈੱਕ ਕਰੋ ਜੀ, ਬਹੁਤ ਪਿਆਰਾ ਕੱਪੜਾ ਹੈ ਜੀ, ਬਹੁਤ ਸੋਹਣਾ ਕੱਪੜਾ। ਕਲਰ ਕੰਟਰਾਸਟਿੰਗ ਚੈੱਕ ਕਰੋ ਜੀ। ਦੁਪੱਟਾ ਦੇਖੋ ਜੀ, ਕਿੰਨਾ ਸੋਹਣਾ ਰੈਡੀ ਕਰਿਆ ਵਾ। ਤੁਸੀਂ ਐਦਾਂ ਦਾ ਦੁਪੱਟਾ ਰੈਡੀ ਕਰਨ ਦਾ ਕਿੰਨੇ ਪੈਸੇ ਦਓਗੇ, ਤੁਸੀਂ ਸੋਚ ਵੀ ਨਹੀਂ ਸਕਦੇ, ਕਿਉਂਕਿ ਅਸੀਂ ਖੁਦ ਦੁਪੱਟਿਆਂ ਨੂੰ ਕੰਮ ਕਰਾਉਂਦੇ ਹਾਂ, ਸਾਨੂੰ ਪਤਾ ਹੈ ਜੀ। ਜਿਹੜੀਆਂ ਮੇਰੀਆਂ ਭੈਣਾਂ ਕੰਮ ਕਰਾਉਂਦੀਆਂ ਰਹਿੰਦੀਆਂ, ਉਹਨਾਂ ਨੂੰ ਪਤਾ ਹੋਊਗਾ ਜੀ। ਦੁਪੱਟਾ ਚੈੱਕ ਕਰੋ ਜੀ, ਡਬਲ ਲੈਸ ਨਾਲ ਫਿਨਿਸ਼ਿੰਗ ਦਿੱਤੀ ਹੋਈ ਹੈ ਜੀ। ਡਬਲ ਲੈਸ ਦੀ ਤੁਹਾਨੂੰ ਫਿਨਿਸ਼ਿੰਗ ਮਿਲੂਗੀ। ਵਿੱਚ ਚੈੱਕ ਬਣਾਇਆ ਹੋਇਆ ਜੀ, ਚੈੱਕ ਕਰੋ ਜੀ। ਇਹ ਤੁਹਾਨੂੰ ਕਿਉਂਕਿ ਇਹ ਪੰਜਾਬੀ ਟੱਚ ਦਿੱਤਾ ਜੀ ਸੂਟ 'ਚ, ਬਿਲਕੁਲ ਤੁਹਾਡੀ ਪੰਜਾਬਣ ਵਾਲੀ ਲੁੱਕ ਆਊਗੀ। ਕਿਸੇ ਮੇਰੀ ਭੈਣ ਨੇ ਤੀਆਂ ਲਈ ਸ਼ਾਪਿੰਗ ਕਰਨੀ ਹੋਵੇ, ਉਹਦੇ ਲਈ ਇਹ ਬਹੁਤ ਬੈਸਟ ਹੈ ਜੀ। ਬਿਲਕੁਲ ਘੱਟ ਪ੍ਰਾਈਸ ਤੇ ਸਾਡੇ ਸੂਟ ਹੁੰਦੇ ਆ ਜੀ। ਬਾਕੀ ਤੁਸੀਂ ਇੱਕ ਵਾਰ ਜ਼ਰੂਰ ਸਾਡਾ ਸੂਟ ਬਾਏ ਕਰਿਓ, ਤੁਹਾਨੂੰ ਖੁਦ ਕੁਆਲਿਟੀ ਪਤਾ ਲੱਗ ਜੂਗਾ ਜੀ। ਪੂਰਾ ਤੁਹਾਨੂੰ 2.5 ਮੀਟਰ ਦਾ ਦੁਪੱਟਾ ਮਿਲੂਗਾ, 2.5 ਮੀਟਰ ਦੀ ਨਾਲ ਬਾਟਮ। ਚਾਹੇ ਸਰਾਰਾ ਬਣਾਓ, ਗਰਾਰਾ ਬਣਾਓ, ਸਕਰਟ ਬਣਾਓ, ਕੁਛ ਵੀ ਬਣਾਓ ਜੀ। ਇਹ ਫੁਲਕਾਰੀ ਦੀ ਤੁਹਾਨੂੰ ਸ਼ਰਟ ਮਿਲੂਗੀ। ਸੂਟ ਬਹੁਤ ਹੀ ਪਿਆਰਾ ਹੈ ਜੀ, ਜ਼ਰੂਰ ਇਹ ਦੇਖੋ ਵੀ ਜੇ ਕਿਸੇ ਨੂੰ ਇਹ ਸੂਟ ਦੀ ਨੀਡ ਹੋਵੇ ਜੀ। ਅਗਲਾ ਸੂਟ ਚੈੱਕ ਕਰੋ ਜੀ ਸਾਡਾ। ਅਗਲਾ ਸੂਟ ਹੈਗਾ ਜੀ ਰੈੱਡ ਕਲਰ ਦਾ। ਇਹ ਕੋਈ ਡਿਮਾਂਡ ਸੀ ਸਾਡੀ ਜੀ ਵੀ ਅੱਗੇ ਤੀਆਂ ਏ, ਤੀਆਂ ਕਰਕੇ ਅਸੀਂ ਐਦਾਂ ਦੇ ਸੂਟ ਲੈ ਕੇ ਆਉਂਦੇ ਹਾਂ, ਬਿਲਕੁਲ ਲਾਈਟ weight, ਕਿਉਂਕਿ ਗਰਮੀ ਵੀ ਹੁੰਦੀ ਆ ਤੀਆਂ ਨੂੰ, ਸਾਰੀਆਂ ਭੈਣਾਂ ਨੂੰ ਪਤਾ ਹੈ। ਔਰ ਐਦਾਂ ਦੇ ਸੂਟ ਪਾਉਣੇ ਵੀ, ਕਿਉਂਕਿ ਤੀਆਂ ਮਨਾਉਣੀਆਂ ਹੁੰਦੀਆਂ। ਠੀਕ ਹੈ ਜੀ। ਅਗਲਾ ਸੂਟ ਚੈੱਕ ਕਰੋ ਜੀ ਸਾਡਾ ਰੈੱਡ ਕਲਰ ਦਾ।
Crave ਦਾ ਸੂਟ ਹੈ ਜੀ, ਬਹੁਤ ਪਿਆਰਾ ਰੈੱਡ ਕਲਰ ਦਾ। ਵਰਕ ਚੈੱਕ ਕਰੋ ਜੀ ਕਿੰਨੀ ਫਿਨਿਸ਼ਿੰਗ ਨਾਲ। ਥੋੜਾ ਕਰਿਓ ਜੀ, ਕਿਉਂਕਿ ਸੂਟ ਸਾਡੇ ਬਣ ਕੇ ਆਏ ਆ ਜਾਂ ਪ੍ਰੈਸ ਫਿਰਨੀ ਆ ਨਾ ਤੇ ਫਿਨਿਸ਼ਿੰਗ ਨਹੀਂ ਹੋਈ ਵੀ ਇਹਨਾਂ ਦੀ। ਸੂਟ ਤਾਂ ਸਾਡੇ ਰਾਤ ਹੀ ਰੈਡੀ ਹੋ ਕੇ ਆਏ ਸੀ। ਮੈਂ ਕਿਹਾ ਤੁਹਾਨੂੰ ਵੀਡੀਓ ਅਪਲੋਡ ਕਰਦਾ, ਕਿਉਂਕਿ ਤੀਆਂ ਬਹੁਤ ਨੇੜੇ ਆ ਰਹੀਆਂ ਹੈ। ਕਿਸੇ ਨੇ ਸਟਿਚ ਕਰਾਉਣਾ, ਕਿਸੇ ਨੇ ਕਿਤੇ ਕਰਵਾਉਣਾ, ਅਗਲੀ ਟਾਈਮ ਦੀ ਕਮੀ ਕਰਕੇ ਅਸੀਂ ਇਹਨਾਂ ਨੂੰ ਪ੍ਰੈਸ ਜਾਂ ਫੜਾਉਣੀ ਹੈ ਜੀ। ਆਹ ਚੈੱਕ ਕਰੋ ਜੀ ਵਰਕ, ਬਹੁਤ ਪਿਆਰਾ ਤੁਹਾਨੂੰ ਵਰਕ ਮਿਲੂਗਾ। ਪੂਰਾ ਆਲ ਓਵਰ 5 ਮੀਟਰ ਤੁਹਾਨੂੰ ਸੂਟ ਮਿਲੂਗਾ ਜੀ। ਬਹੁਤ ਹੀ ਪਿਆਰਾ ਸੂਟ ਹੈ ਜੀ, 5 ਮੀਟਰ ਤੁਹਾਨੂੰ ਸੂਟ ਮਿਲੂਗਾ ਜੀ। ਉਸ ਤੋਂ ਬਾਅਦ ਜੀ ਗਲੇ, ਇੱਥੇ ਤੁਹਾਡਾ ਗਲਾ ਬਣ ਜਾਣਾ ਜੀ, ਇੱਥੇ ਤੁਹਾਡਾ ਗਲਾ ਬਣੂਗਾ ਜੀ। ਬਹੁਤ ਪਿਆਰਾ ਸੂਟ ਬਣ ਕੇ ਰੈਡੀ ਹੋਊਗਾ ਜੀ। ਰੈੱਡ ਕਲਰ ਹੈ ਜੀ। ਦੁਪੱਟਾ ਚੈੱਕ ਕਰੋ ਜੀ, ਦੁਪੱਟੇ ਕਿਆ ਕਹਿਣੇ ਜੀ, ਬਹੁਤ ਖੁੱਲੇ ਡੁੱਲੇ ਲਾਏ ਹੋਏ ਆ ਜੀ, ਜਿਵੇਂ ਕਿ ਤੁਸੀਂ ਕਿਸੇ ਫੰਕਸ਼ਨ ਤੇ ਸੂਟ ਪਾਉਣਾ। ਬਹੁਤ ਹੀ ਪਿਆਰੇ ਦੁਪੱਟੇ ਆ ਜੀ। ਵਰਕ ਚੈੱਕ ਕਰੋ ਜੀ, ਨਾਲ ਲੈ ਗੋਟੇ ਦੀ ਫਿਨਿਸ਼ਿੰਗ ਦਿੱਤੀ ਹੋਈ ਹੈ ਜੀ, ਗੋਟੇ ਦੀ ਨਾਲ ਫਿਨਿਸ਼ਿੰਗ ਦਿੱਤੀ ਹੋਈ ਹੈ ਜੀ। ਬਹੁਤ ਪਿਆਰਾ ਦੁਪੱਟਾ ਹੈ ਜੀ। ਵਰਕ ਦੀ ਫਿਨਿਸ਼ਿੰਗ ਚੈੱਕ ਕਰੋ ਜੀ। ਤੁਸੀਂ ਵਰਕ ਕਰਾਉਂਦੇ ਹੋਵੋਗੇ, ਪਰ ਤੁਸੀਂ ਕਦੇ ਇਹ ਫਰਕ ਦੇਖਿਓ ਜੀ, ਕਿਉਂਕਿ ਜਿਹੜਾ ਅਸੀਂ ਖੁਦ ਕੰਮ ਕਰਾਉਂਦੇ ਆ ਨਾ, ਅਸੀਂ ਕੱਪੜਾ ਵੀ ਜ਼ਿਆਦਾ ਹੁੰਦਾ ਸਾਡਾ, ਦੁਪੱਟੇ ਵੀ ਐਨ ਖੁੱਲੇ ਡੁੱਲੇ ਹੁੰਦੇ ਆ। ਲੈਸ ਦੀ ਫਿਨਿਸ਼ਿੰਗ ਪੂਰੀ ਤੁਹਾਨੂੰ ਸਹੀ ਤਰੀਕੇ ਨਾਲ ਆਈ ਮਿਲੂਗੀ। ਚੈੱਕ ਕਰੋ ਜੀ, ਕਿਉਂਕਿ ਜਿਹੜੇ ਸੂਟ ਤੁਸੀਂ ਬਾਜ਼ਾਰੋਂ ਖਰੀਦੋਗੇ ਨਾ ਲੈਸ ਵਾਲੇ, ਉਹ ਲੈਸ ਕਦੇ ਉਧੜੀ ਪਊਗੀ, ਕੁਛ ਹੋਊਗਾ, ਉਹ ਲੈਸ ਸਹੀ ਨਹੀਂ ਹੁੰਦੀ ਜੀ। ਐਨ ਟੱਚ ਕਢਾਈ ਦਾ ਟੱਚ ਦੇ ਨਾਲ ਮੈਚ ਕਰਕੇ ਅਸੀਂ ਲੈਸ ਲਾਈ ਹੋਈ ਹੈ ਜੀ, ਗੋਟਾ ਲਾਇਆ ਵਾ। ਕਿਸੇ ਮੇਰੀ ਭੈਣ ਨੂੰ ਇਹਦੀ ਜ਼ਰੂਰਤ ਹੋਵੇ ਤਾਂ ਜ਼ਰੂਰ ਮੰਗਵਾਇਓ। ਅਗਲਾ ਸੂਟ ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਮੋਰ ਪੰਖੀਆ ਰੰਗ ਦਾ ਸੂਟ ਹੈ ਜੀ। ਬਹੁਤ ਸੋਹਣਾ, ਬਹੁਤ ਸੋਹਣਾ ਸੂਟ ਹੈ। ਚੈੱਕ ਕਰੋ ਜੀ, ਬਹੁਤ ਪਿਆਰਾ ਸੂਟ ਹੈ ਹੈਂਡ ਵਰਕ ਦਾ। ਕਈ ਮੇਰੀਆਂ ਭੈਣਾਂ ਨੂੰ ਹੁੰਦਾ ਵੀ ਜ਼ਿਆਦਾ ਹੈਵੀ ਵਰਕ ਨਾ ਹੋਵੇ। ਇਹ ਤੁਹਾਡਾ ਗਲਾ ਬਣੂਗਾ ਜੀ। ਗਲੇ ਦੀ ਫਿਨਿਸ਼ਿੰਗ ਚੈੱਕ ਕਰੋ ਜੀ ਮੈਡਮ, ਬਹੁਤ ਹੀ ਸੋਹਣਾ ਗਲਾ ਬਣਿਆ ਹੋਇਆ ਜੀ। ਕਲਰ ਮੋਰ ਪੰਖੀ ਹੈ ਜੀ, ਮੋਰ ਪੰਖੀਆ ਕਲਰ ਹੈ। ਉਸ ਤੋਂ ਬਾਅਦ ਆਹ ਹੋ ਗਿਆ ਜੀ ਬਾਜੂ ਦਾ ਵਰਕ। ਬਹੁਤ ਸੋਹਣਾ ਵਰਕ ਹੈ ਭੈਣੇ, ਬਹੁਤ ਜ਼ਿਆਦਾ ਸੋਹਣਾ। ਕੱਪੜਾ ਚੈੱਕ ਕਰੋ ਜੀ,
Pure crepe.
Pure crepe ਦਾ ਸੂਟ ਹੈ ਜੀ। ਪਿਓਰ ਕਰੇਵ ਦਾ, ਪਿਓਰ ਕਰੇਵ ਦਾ ਤੁਹਾਨੂੰ ਸੂਟ ਮਿਲੂਗਾ ਜੀ। ਬਹੁਤ ਪਿਆਰਾ ਸੂਟ ਹੈ ਜੀ, ਆਲ ਓਵਰ ਸੂਟ ਹੈ ਜੀ। ਕਈ ਭੈਣਾਂ ਕਹਿ ਦਿੰਦੀਆਂ ਵੀ ਸਾਡਾ ਨਾ ਕੱਪੜਾ ਹੁੰਦਾ, ਇਹ ਆਲ ਓਵਰ ਹੈ। ਜਿੱਦਾਂ ਮਰਜ਼ੀ ਕਿਸੇ ਭੈਣ ਦੀ ਹਾਈਟ ਹੈ, ਪਲਾਜੋ ਬਣਾਉਣਾ, ਸਰਾਰਾ ਬਣਾਉਣਾ, ਕੁਛ ਵੀ ਚੀਜ਼ ਬਣਾ ਸਕਦਾ ਹੈ। ਪਿਓਰ ਕਰੇਵ ਤੁਹਾਨੂੰ ਕੱਪੜਾ ਮਿਲੂਗਾ ਜੀ। ਦੁਪੱਟੇ ਦੀ ਗੱਲ ਕਰੀਏ, ਬਹੁਤ ਸੋਹਣਾ। ਅਸੀਂ ਇਹ ਲਾਈਟ weight suit ਰੱਖਿਆ ਹੋਇਆ, ਕਿਉਂਕਿ ਕਈ ਹੁੰਦਾ ਕਿ ਅਸੀਂ ਹੈਵੀ ਸੂਟ ਨਹੀਂ ਪਾਉਣੇ। ਦੇਖੋ ਜੀ, ਦੁਪੱਟਾ ਵੀ ਤੁਹਾਨੂੰ ਪੂਰਾ ਖੁੱਲਾ ਡੁੱਲਾ, ਸਿਰਫ ਲੈਸ ਦੀ ਫਿਨਿਸ਼ਿੰਗ ਦਿੱਤੀ ਹੋਈ ਹੈ ਦੁਪੱਟੇ ਨੂੰ। ਬਹੁਤ ਸੋਹਣਾ ਸੂਟ ਤੁਹਾਡਾ ਬਣ ਕੇ ਰੈਡੀ ਹੋਊਗਾ ਜੀ। ਬਹੁਤ ਪਿਆਰਾ ਸੂਟ ਹੈ ਜੀ। ਕਿਸੇ ਮੇਰੀ ਭੈਣ ਨੂੰ ਇਹਦੀ ਜ਼ਰੂਰਤ ਹੋਵੇ ਤਾਂ ਸਾਤੋਂ ਬਾਏ ਕਰ ਸਕਦੀ ਹੈ ਜੀ। ਬਹੁਤ ਸੋਹਣੀ ਹੈ, ਲਾਈਟ weight Crave ਹੈ, ਪਿਓਰ ਕਰੇਵ ਹੈ ਜੀ। ਸਭ ਤੋਂ ਪਹਿਲਾਂ ਜੀ ਮੈਂ ਤੁਹਾਨੂੰ ਇੱਕ ਸਾਰੀਆਂ ਭੈਣਾਂ ਨੂੰ ਗੱਲ ਕਹਿਣੀ ਆ ਕਿ ਤੁਸੀਂ ਐਦਾਂ ਨਾ ਸੋਚਿਆ ਕਰੋ ਕਿ ਦੂਜੇ ਇੰਨਾ ਸਸਤਾ ਮਿਲਦਾ, ਇੰਨਾ ਪਿਓਰ ਔਰ ਡੁਪਲੀਕੇਟ ਵੀ ਦੇ ਫਰਕ ਸਮਝਣਾ ਸਿੱਖੋ।
ਮੈਨੂੰ ਨਹੀਂ ਪਤਾ ਤੁਸੀਂ ਮੇਰੇ ਨਾਲੋਂ ਵੀ ਜ਼ਿਆਦਾ ਭੈਣੇ ਹੰਢੀਆਂ ਵੀਆਂ ਹੋਣਗੀਆਂ, ਕੱਪੜੇ ਖਰੀਦਦੀਆਂ ਹੋਣਗੀਆਂ, ਪਰ ਕਰੇਬ, ਪਿਓਰ ਕਰੇਬ ਬਹੁਤ ਤਰ੍ਹਾਂ ਦੀ ਮਿਲੂਗੀ ਤੁਹਾਨੂੰ। 1500 ਦਾ ਸੂਟ ਵੀ ਅਗਲੇ ਨੇ ਕਹਿ ਦੇਣਾ ਇਹ ਕਰੇਬ ਦਾ ਏ, ਲੇਕਿਨ ਕਰੇਬ ਦਾ ਫਰਕ ਜ਼ਰੂਰ ਦੇਖਿਆ ਕਰੋ ਜੀ। ਦੇਖੋ, ਇਹ ਬਿਲਕੁਲ ਲਾਈਟ weight Crave ਹੈ, ਇਹ ਰੀਜਨਲ ਕਰੇਬ ਹੈ। ਤੁਸੀਂ ਸੋਚੋਗੇ ਸਾਡੇ ਤਾਂ 1500 ਦਾ ਸੂਟ ਮਿਲਦਾ, ਵਰਕ ਵੀ ਹੋਇਆ ਵਾ। ਨਹੀਂ ਭੈਣੇ, ਇਹ ਵਰਕ ਅਸੀਂ ਖੁਦ ਹੈਂਡ ਨਾਲ ਜਿਹੜੇ ਬਹੁਤ ਮਸ਼ੀਨਾਂ ਨਾਲ 20-20 ਪੀਸ ਇਕੱਠੇ ਕਰਦੇ ਹਾਂ, ਉਹਨਾਂ ਪਰ ਇਹ ਫਿਨਿਸ਼ਿੰਗ ਨਹੀਂ ਹੁੰਦੀ। ਇਹ ਜੀ ਇੱਕ ਸਿੰਗਲ ਸਿੰਗਲ ਪੀਸ ਤੁਹਾਡਾ ਰੈਡੀ ਹੁੰਦਾ। ਕਢਾਈ ਦੇਖ ਕੇ ਤੁਹਾਡਾ ਮਨ ਖੁਸ਼ ਹੋ ਜਾਊਗਾ ਜੀ। ਜਿਵੇਂ ਅੱਜ ਕੱਲ੍ਹ ਗਰਮੀ ਆ, ਇਹ ਤੁਹਾਡਾ ਪਾਰਟੀ ਵੇਅਰ ਸੂਟ ਵੀ ਰੈਡੀ ਹੋ ਜਾਊਗਾ ਤੇ ਹਲਕਾ ਵੀ ਬਹੁਤ ਹੋਊਗਾ। ਪੂਰਾ 5 ਮੀਟਰ ਤੁਹਾਨੂੰ ਕੱਪੜਾ ਮਿਲੂਗਾ ਜੀ। ਉਸ ਤੋਂ ਬਾਅਦ ਜੀ ਬਹੁਤ ਹੀ ਪਿਆਰਾ ਕਰੇਬ ਦਾ ਇੱਕ ਹੋਰ ਸੂਟ ਹੈ ਜੀ, ਮਹਿੰਦੀ ਰੰਗ ਦਾ ਸੂਟ ਹੈ ਜੀ। ਕਿਸੇ ਮੇਰੀ ਭੈਣ ਨੇ ਫੰਕਸ਼ਨ ਤੇ ਪਾਉਣਾ ਹੋਵੇ, ਮਹਿੰਦੀ ਕਲਰ ਦਾ ਸੂਟ ਹੈ ਜੀ, ਬਹੁਤ ਪਿਆਰਾ ਸੂਟ ਦਾ ਚੈੱਕ ਕਰੋ ਜੀ। ਦੇਖੋ ਜੀ, ਸੂਟ ਚੈੱਕ ਕਰੋ ਜੀ। ਮੈਂ ਮਸ਼ੀਨ ਵਰਕ ਔਰ ਹੈਂਡ ਵਰਕ ਦੋਏ ਦਾ ਟੱਚ ਦਿੱਤਾ ਹੋਇਆ ਜੀ ਇਹਨੂੰ। ਬਹੁਤ ਪਿਆਰਾ ਮਹਿੰਦੀ ਕਲਰ ਦਾ ਪੂਰਾ 5 ਮੀਟਰ ਦਾ ਤੁਹਾਨੂੰ ਸੂਟ ਮਿਲੂਗਾ ਜੀ। ਇਹ ਦੇਖੋ ਜੀ, ਇਹ ਹੋ ਗਿਆ ਬਾਜੂ ਦਾ ਵਰਕ। ਉਸ ਤੋਂ ਬਾਅਦ ਜੀ ਗਲਾ ਦੇਖੋ ਜੀ ਕਿੰਨਾ ਹੈਵੀ ਬਣਿਆ ਹੋਇਆ ਜੀ, ਬਹੁਤ ਪਿਆਰਾ ਇਹ ਤੁਹਾਡਾ ਗਲੇ ਦਾ ਡਿਜ਼ਾਈਨ ਬਣੂਗਾ। ਆਲ ਓਵਰ ਤੁਹਾਨੂੰ 5 ਮੀਟਰ ਸੂਟ ਮਿਲੂਗਾ ਜੀ। ਮਹਿੰਦੀ ਕਲਰ ਦਾ ਸੂਟ ਹੈ, ਕਰੇਬ ਦਾ ਸੂਟ ਹੈ, ਕਲੀਅਰ ਸੁਣ ਲਿਆ ਕਰੋ ਜੀ, ਕਰੇਬ ਦਾ ਸੂਟ ਹੈ ਜੀ, ਠੀਕ ਹੈ, ਮਹਿੰਦੀ ਕਲਰ ਦਾ ਸੂਟ ਹੈ। ਦੁਪੱਟਾ ਦੇਖੋ ਜੀ ਕਿੰਨਾ ਪਿਆਰਾ ਬਣਾਇਆ ਵਾ। ਦੁਪੱਟੇ ਦੀ ਹਰੇਕ ਦੀ ਤੁਹਾਨੂੰ ਅਲੱਗ-ਅਲੱਗ ਡਿਜ਼ਾਈਨਿੰਗ ਮਿਲੂਗੀ ਜੀ। ਦੇਖੋ ਇਹ ਦੁਪੱਟੇ ਦੇ ਨਾ, ਆਹ ਦੇਖੋ ਜੀ, ਇਹ ਕਾਰਨਰ ਦੇ ਜਾਣੀ ਕਿ ਖੂੰਜਿਆਂ ਤੇ ਦੋਏ ਪਾਸੇ, ਸੌਰੀ ਚਾਰੇ ਪਾਸੇ ਤੁਹਾਨੂੰ ਐਦਾਂ ਡਿਜ਼ਾਈਨਿੰਗ ਮਿਲੂਗੀ। ਇਹ ਵਿੱਚ ਲੈਸ ਦੀ ਫਿਨਿਸ਼ਿੰਗ ਦੇ ਕੇ ਅੱਗੇ ਵੀ ਤੁਹਾਨੂੰ ਲੈਸ ਦੀ ਫਿਨਿਸ਼ਿੰਗ ਦਿੱਤੀ ਵੀ ਹੈ ਜੀ। ਇਹ ਲੈਸ ਜੇ ਤੁਸੀਂ ਬਾਜ਼ਾਰ 'ਚ ਖਰੀਦਦੇ ਆ ਨਾ ਜੀ, ਤੁਹਾਨੂੰ 50 ਰੁਪਏ 60 ਰੁਪਏ ਮੀਟਰ ਮਿਲਦੀ ਆ। ਪਹਿਲਾਂ ਤੁਸੀਂ ਦੁਪੱਟੇ ਦੀ ਫਿਨਿਸ਼ਿੰਗ ਦਾ ਹੀ ਕੰਮ ਦੇਖ ਲਓ ਜੀ, ਕਿੰਨੇ ਦੀ ਇਹਨੂੰ ਲੈਸ ਲੱਗੀ ਵੀ ਹੋਊਗੀ। ਇਹ ਦੇਖੋ ਜੀ, ਚਾਰੇ ਖੂੰਜਿਆਂ ਤੇ ਤੁਹਾਨੂੰ ਐਦਾਂ ਮਿਲੂਗਾ ਵਰਕ, ਔਰਗੈਂਜਾ ਲਾ ਕੇ ਵਰਕ ਕਰਿਆ ਹੋਇਆ ਜੀ, ਔਰਗੈਂਜਾ ਲਾ ਕੇ ਵਰਕ ਕਰਿਆ ਹੋਇਆ ਜੀ। ਲੈਸ ਦੀ ਫਿਨਿਸ਼ਿੰਗ ਦਿੱਤੀ ਹੋਈ ਹੈ। ਪੂਰਾ ਦੁਪੱਟਾ ਤੁਹਾਨੂੰ ਸ਼ਿਫੋਨ ਦਾ ਹੀ ਮਿਲੂਗਾ ਜੀ, ਸੌਰੀ ਸ਼ਿਫੋਨ ਦਾ, ਸ਼ਿਫੋਨ ਦਾ ਤੁਹਾਨੂੰ ਦੁਪੱਟਾ ਮਿਲੂਗਾ।
ਹਾਂਜੀ, ਸ਼ਿਫੋਨ।
ਪੂਰੇ ਦੁਪੱਟੇ 'ਚ ਤੁਹਾਨੂੰ ਐਦਾਂ ਬੂਟੀ ਮਿਲੂਗੀ ਜੀ। ਬਹੁਤ ਹੀ ਪਿਆਰਾ ਤੁਹਾਡਾ ਸੂਟ ਬਣ ਕੇ ਰੈਡੀ ਹੋਊਗਾ ਜੀ, ਬਹੁਤ ਪਿਆਰਾ। ਕਿਸੇ ਮੇਰੀ ਭੈਣ ਨੂੰ ਜ਼ਰੂਰਤ ਹੈ ਤਾਂ ਤੁਸੀਂ ਸਾਡੇ ਤੋਂ ਲੈ ਸਕਦੀ ਹੈ ਜੀ। ਬਹੁਤ ਸੋਹਣਾ ਤੁਹਾਨੂੰ ਸੂਟ ਮਿਲੂਗਾ ਜੀ। ਉਸ ਤੋਂ ਬਾਅਦ ਜੀ ਅਗਲਾ ਕਲਰ ਚੈੱਕ ਕਰੋ ਜੀ। ਅਗਲਾ ਕਲਰ ਹੈਗਾ ਰੈੱਡ ਕਲਰ ਦਾ, ਇੱਕ ਹੋਰ ਬਹੁਤ ਹੀ ਪਿਆਰਾ ਹੈਂਡ ਵਰਕ ਦਾ ਸੂਟ ਹੈ ਸਾਰਾ ਜੀ। ਕਿਸੇ ਮੇਰੀ ਭੈਣ ਨੂੰ ਜ਼ਰੂਰਤ ਹੋਵੇ, ਕਿਉਂਕਿ ਅੱਜ ਕੱਲ੍ਹ ਨਾ ਆਨੰਦ ਕਾਰਜ ਤੇ ਸੂਟ ਹੀ ਪਾਉਂਦੇ ਆ, ਗੁਰਦੁਆਰਿਆਂ 'ਚ ਮਨਾ ਕਰਤਾ ਕਿ ਸੂਟ ਹੀ ਪਾਓ। ਤੇ ਕਿਸੇ ਮੇਰੀ ਭੈਣ ਨੇ ਵਿਆਹ ਲਈ ਸੂਟ ਲੈਣਾ ਹੋਵੇ, ਕੋਈ ਫੰਕਸ਼ਨ ਲਈ ਸੂਟ ਲੈਣਾ ਹੋਵੇ, ਨਵਾਂ ਨਵਾਂ ਵਿਆਹ, ਕਿਸੇ ਨੇ ਤੀਆਂ ਦਾ ਸੰਧਾਰਾ ਦੇਣਾ ਆਪਣੀ ਬੇਟੀ ਨੂੰ, ਬਹੁਤ ਹੀ ਪਿਆਰਾ, ਆਪਣੀ ਨੂੰਹ ਨੂੰ ਦੇਣਾ, ਬਹੁਤ ਪਿਆਰਾ ਰੈੱਡ ਕਲਰ ਦਾ ਸੂਟ। ਵਰਕ ਚੈੱਕ ਕਰੋ ਜੀ ਤੁਸੀਂ, ਤੁਹਾਨੂੰ ਫਰਕ ਆਪਣੇ ਆਪ ਨਜ਼ਰ ਆਊਗਾ। ਦੂਜੀ ਗੱਲ ਕਿ ਇੱਕ ਵਾਰ ਭੈਣੇ ਤੁਸੀਂ ਮੰਗਵਾ ਕੇ ਦੇਖੋ, ਇਹ ਪਿਓਰ ਦੇ ਕੱਪੜੇ ਹੁੰਦੇ ਆ, ਸਾਡੇ ਕੋਲ ਕੋਈ ਕਾਪੀ ਨਹੀਂ ਰੱਖਦੇ ਜੀ ਅਸੀਂ, ਕੋਈ ਸਾਡਾ ਫਰਾਡ ਕੰਮ ਨਹੀਂ। ਸਾਡੀ ਰੋਪੜ ਵਿੱਚ ਬੁਟੀਕ ਹੈ, ਜਦ ਮਰਜ਼ੀ ਤੁਸੀਂ ਮੈਨੂੰ ਫੋਨ ਕਰਕੇ ਉੱਥੇ ਆ ਸਕਦੇ ਆ, ਆਪਣਾ ਕੱਪੜਾ ਚੈੱਕ ਕਰ ਸਕਦੇ ਆ। ਕੱਪੜਾ ਮੰਗਵਾਉਂਗੇ ਤਾਂ ਵੀ ਤੁਹਾਨੂੰ ਐਨ ਇਮਾਨਦਾਰੀ ਨਾਲ ਭੇਜਿਆ ਜਾਊਗਾ ਜੀ। ਇਹ ਗਲੇ ਦਾ ਵਰਕ ਹੋ ਗਿਆ ਜੀ। ਉਸ ਤੋਂ ਬਾਅਦ ਜੀ ਇਹਦੀ ਬਾਜੂ ਤੇ ਵੀ ਤੁਹਾਨੂੰ ਵਰਕ ਮਿਲੂਗਾ ਤੇ ਬਾਟਮ ਤੇ ਵੀ ਤੁਹਾਨੂੰ ਵਰਕ ਮਿਲੂਗਾ। ਇਹ ਹੋ ਗਿਆ ਜੀ ਬਾਟਮ ਦਾ ਵਰਕ। ਇਹ ਤੁਹਾਡੀ ਸਲਵਾਰ ਦੇ ਪੌਂਚਿਆਂ ਤੇ ਆਊਗਾ ਜੀ। ਪਲਾਜੋ ਬਣਾ ਲਓ, ਸਲਵਾਰ ਬਣਾ ਲਓ, ਉਹਦੇ ਪੌਂਚੇ ਬਣਨਗੇ ਜੀ ਉਰੇ। ਆਹ ਦੇਖੋ, ਦੋਹੇ ਸਲਵਾਰ ਦੇ ਪੌਂਚਿਆਂ ਤੇ ਵਰਕ ਮਿਲੂਗਾ ਜੀ। ਵਰਕ ਦੀ ਫਿਨਿਸ਼ਿੰਗ ਚੈੱਕ ਕਰੋ ਜੀ। ਥੋੜੀ ਅਸੀਂ ਜਾਂ ਪ੍ਰੈਸ ਕਰਾਉਣੀ ਹੈ ਜੀ ਕੱਪੜਿਆਂ ਪਰ, ਤਾਂ ਕਰਕੇ ਤੁਹਾਨੂੰ ਲੱਗੂਗਾ। ਇਹ ਹੋ ਗਿਆ ਵਰਕ। ਦੂਸਰੇ ਪਾਸੇ ਜੀ ਤੁਹਾਨੂੰ ਬਾਜੂ ਦਾ ਡਿਜ਼ਾਈਨ ਮਿਲ ਜੂਗਾ ਜੀ। ਇਹ ਦੇਖੋ ਜੀ ਬਾਜੂ ਦਾ ਡਿਜ਼ਾਈਨ, ਇੰਨਾ ਹੈਵੀ ਤੁਹਾਨੂੰ ਸੂਟ ਮਿਲੂਗਾ। ਰੈੱਡ ਕਲਰ ਦਾ ਸੂਟ ਹੈ ਜੀ, ਸਾਰਾ ਸੂਟ ਹੈਂਡ ਵਰਕ ਹੈ ਜੀ। ਕਿਸੇ ਮੇਰੀ ਭੈਣ ਨੇ ਕੋਈ ਸੰਧਾਰਾ ਦੇਣਾ ਤੀਆਂ ਦਾ ਜਾਂ ਕੋਈ ਵਿਆਹ ਲਈ ਸੂਟ ਲੈਣਾ, ਬਹੁਤ ਪਿਆਰਾ ਘੱਟ ਰੇਂਜ ਵਿੱਚ ਸੂਟ ਹੈ ਜੀ। ਉਸ ਤੋਂ ਬਾਅਦ ਦੁਪੱਟਾ ਚੈੱਕ ਕਰੋ ਜੀ। ਸੂਟ ਹੈਵੀ ਹੋਣ ਕਰਕੇ ਦੁਪੱਟੇ ਤੇ ਅਸੀਂ ਬਹੁਤਾ ਹੈਵੀ ਨਹੀਂ ਕਰਿਆ, ਕਿਉਂਕਿ ਗਰਮੀ ਵੀ ਹੈਗੀ ਆ। ਦੁਪੱਟੇ ਨੂੰ ਲੈਸ ਦੀ ਫਿਨਿਸ਼ਿੰਗ ਦਿੱਤੀ ਹੈ ਜੀ। ਲੈਸ ਦੀ ਫਿਨਿਸ਼ਿੰਗ, 2.5 ਮੀਟਰ ਸ਼ਿਫੋਨ ਦਾ ਤੁਹਾਨੂੰ ਬਹੁਤ ਪਿਆਰਾ ਦੁਪੱਟਾ ਮਿਲੂਗਾ, ਵਿੱਚ ਸਿੱਪੀ ਦਾ ਟੱਚ ਮਿਲੂਗਾ ਜੀ ਸਾਰੇ ਦੁਪੱਟੇ ਤੇ। ਬਹੁਤ ਹੀ ਪਿਆਰਾ ਸੂਟ ਤੁਹਾਡਾ ਬਣ ਕੇ ਰੈਡੀ ਹੋਊਗਾ। ਕਿਸੇ ਮੇਰੀ ਭੈਣ ਨੂੰ ਇਹਦੀ ਜ਼ਰੂਰਤ ਹੋਵੇ ਤਾਂ ਜ਼ਰੂਰ ਸਾਡੇ ਨਾਲ ਕੰਟੈਕਟ ਕਰੋ। ਬਾਕੀ ਤੁਸੀਂ ਹੋਰ ਕੋਈ ਸੂਟ ਬਾਰੇ ਪੁੱਛਣਾ ਚਾਹੁੰਦੇ ਹੋ, ਜਦ ਮਰਜ਼ੀ ਜੀ ਮੈਨੂੰ ਮੈਸੇਜ ਕਰੋ, ਜਦ ਤੁਸੀਂ ਫ੍ਰੀ ਹੋ। ਕੋਈ ਇਹ ਨਹੀਂ ਵੀ ਟਾਈਮਿੰਗ ਹੈ, ਤੁਸੀਂ ਕਿਸੇ ਵੀ ਟਾਈਮ ਮੈਨੂੰ ਮੈਸੇਜ ਕਰ ਸਕਦੇ ਆ। ਮੈਂ ਜਦ ਵੀ ਮੈਸੇਜ ਦੇਖੂੰਗੀ, ਤੁਹਾਨੂੰ ਜ਼ਰੂਰ ਰਿਪਲਾਈ ਕਰੂੰਗੀ ਜੀ। ਇਹ ਨਹੀਂ ਹੈ ਵੀ ਤੁਹਾਡੇ ਮੈਸੇਜ ਦਾ ਰਿਪਲਾਈ ਨਹੀਂ ਕਰਿਆ ਜਾਊਗਾ ਜੀ। ਉਸ ਤੋਂ ਬਾਅਦ ਜੀ ਔਰੇਂਜ ਕਲਰ ਦਾ ਸੂਟ ਹੈ ਜੀ। ਇਹ ਵੀ ਸੂਟ ਤੁਹਾਨੂੰ ਹੈਂਡ ਵਰਕ ਦਾ ਮਿਲੂਗਾ ਜੀ। ਹੈਂਡ ਵਰਕ ਦਾ ਸੂਟ ਹੈ ਜੀ। ਅਸੀਂ ਖੁਦ ਕੱਪੜਾ ਲੈ ਕੇ ਸੂਟ ਰੈਡੀ ਕਰਾਉਂਦੇ ਆ ਜੀ। ਸਾਡੇ ਸੂਟ ਸ਼ਾਮੀ ਬਣ ਕੇ ਆਏ ਸੀ, ਅਸੀਂ ਇੱਕ ਵਾਰ ਵੀਡੀਓ ਅਪਲੋਡ ਕਰਦੇ, ਉਹਦੇ ਬਾਅਦ ਇਹਨਾਂ ਦੀ ਸੈਟਿੰਗ ਕਰੂੰਗੇ ਜੀ। ਦੇਖੋ ਜੀ, ਪ੍ਰੈਸ ਥੋੜੀ ਦੇਖੋ, ਪ੍ਰੈਸ ਨਹੀਂ ਹੋਈ ਵੀ ਸੂਟਾਂ ਨੂੰ ਬਸ। ਆਹ ਗਲੇ ਦਾ ਵਰਕ ਚੈੱਕ ਕਰੋ, ਗਲੇ ਦਾ ਵਰਕ। ਇਹ ਸਾਰਾ ਸੂਟ ਦਾ ਤੁਹਾਨੂੰ ਨੀਚੇ ਤੱਕ ਕਲੀਆਂ ਵਾਂਗੂ ਮਿਲੂਗਾ ਜੀ, ਠੀਕ ਹੈ। ਬਹੁਤ ਸੋਹਣਾ ਹਲਕਾ ਫੁਲਕਾ ਜਿਹਾ ਕੰਮ ਹੈ, ਪਰ ਹੈ ਹੈਂਡ ਵਰਕ। ਸਿਲਕ ਦਾ ਸੂਟ ਹੈ ਭੈਣੇ ਇਹ, ਪਿਓਰ ਸਿਲਕ। ਇਹ ਨਹੀਂ ਹੈ ਵੀ ਕਾਪੀ ਆ, ਪਿਓਰ ਸਿਲਕ ਦਾ ਸੂਟ ਹੈ। ਇਹ ਹੋ ਗਿਆ ਬਾਜੂ ਦਾ ਡਿਜ਼ਾਈਨ, ਬਹੁਤ ਪਿਆਰਾ ਔਰੇਂਜ ਕਲਰ ਦਾ ਡਿਜ਼ਾਈਨ ਹੈ। ਗੋਟਾ ਪੱਟੀ ਦਾ ਵਰਕ ਹੋਇਆ ਹੋਇਆ ਜੀ। ਇਹ ਸਾਰਾ ਤੁਹਾਨੂੰ ਗੋਟਾ ਪੱਟੀ ਦਾ ਵਰਕ ਮਿਲੂਗਾ ਜੀ, ਠੀਕ ਹੈ। ਬਾਜੂ ਦਾ ਤੁਹਾਨੂੰ ਮੈਂ ਇਹ ਦਿਖਾ ਦਿੱਤਾ। ਉਸ ਤੋਂ ਬਾਅਦ ਤੁਹਾਡਾ ਦੁਪੱਟਾ ਚੈੱਕ ਕਰੋ ਜੀ। ਦੁਪੱਟਾ ਬਹੁਤ ਸੋਹਣਾ ਔਰੇਂਜ ਕਲਰ ਦਾ ਹੀ ਤੁਹਾਨੂੰ ਦੁਪੱਟਾ ਮਿਲੂਗਾ। ਲੈਸ ਦੀ ਫਿਨਿਸ਼ਿੰਗ ਦਿੱਤੀ ਹੋਈ ਹੈ ਜੀ, ਲੈਸ ਦੀ ਤੁਹਾਨੂੰ ਫਿਨਿਸ਼ਿੰਗ ਦਿੱਤੀ ਹੋਈ ਹੈ ਜੀ। ਬਹੁਤ ਸੋਹਣਾ ਤੁਹਾਨੂੰ ਦੁਪੱਟਾ ਮਿਲੂਗਾ ਜੀ।
ਕਿਸੇ ਮੇਰੀ ਭੈਣ ਨੂੰ ਇੱਦਾਂ ਦੇ ਸੂਟ ਦੀ ਨੀਡ ਹੋਵੇ ਤਾਂ ਸਾਡੇ ਨਾਲ ਜ਼ਰੂਰ ਸੰਪਰਕ ਕਰਿਓ। ਹੋਰ ਤੁਹਾਨੂੰ ਸਾਡੀਆਂ ਵੀਡੀਓ ਕਿਵੇਂ ਦੀਆਂ ਲੱਗਦੀਆਂ, ਕਮੈਂਟਾਂ ਵਿੱਚ ਜ਼ਰੂਰ ਦੱਸਿਆ ਕਰੋ ਜੀ। ਕਿਸੇ ਵੀ ਚੀਜ਼ ਸੂਟ ਬਾਰੇ ਤੁਸੀਂ ਪੁੱਛਣਾ, ਕਦੇ ਵੀ ਮੈਨੂੰ ਮੈਸੇਜ ਕਰ ਸਕਦੇ ਹੋ ਜੀ, ਇੱਦਾਂ ਦੀ ਗੱਲ ਨਹੀਂ। ਅਸੀਂ ਤੁਹਾਡੀ ਹਰੇਕ ਗੱਲ ਦਾ ਜਵਾਬ ਦਵਾਂਗੇ ਜੀ, ਕਿਉਂਕਿ ਅਸੀਂ ਤੁਹਾਨੂੰ ਜੋ ਵੀਡੀਓ 'ਚ ਸੂਟ ਦਿਖਾਉਂਦੇ ਉਹੀ ਤੁਹਾਡੇ ਤੱਕ ਪਹੁੰਚੂਗਾ ਜੀ। ਸ਼ਿਪਿੰਗ ਅਲੱਗ ਤੇ ਹੋਊਗੀ ਜੀ। ਸਤਿ ਸ਼੍ਰੀ ਅਕਾਲ ਜੀ।